ਤੁਸੀਂ ਦੇਖੋ, ਇੱਕ ਪਾਸੇ ਤਾਂ ਅੱਜ ਪੱਤਰਕਾਰਾਂ ਤੇ ਆਰਟੀਆਈ ਐਕਟਿਵਿਸਟਾਂ ਤੇ ਹੋਏ ਨਜਾਇਜ਼ ਪਰਚੇ ਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਹੋ ਰਿਹਾ 17 ਸੈਕਟਰ 'ਚ, ਤੇ ਦੂਜੇ ਪਾਸੇ ਅੱਜ ਇੱਕ ਹੋਰ ਪੱਤਰਕਾਰ ਦੇ ਘਰ ਪੁਲਿਸ ਵੀਡੀਓ ਡਿਲੀਟ ਕਰਾਉਣ ਗਈ ਹੈ। ਔਰ ਕਿਉਂ ਗਈ ਹੈ? ਕਿਹੜੀ ਵੀਡੀਓ ਡਿਲੀਟ ਕਰਾਉਣ ਗਈ ਹੈ? ਪੱਤਰਕਾਰ ਦਾ ਨਾਮ ਮੋਹਨ ਸਿੰਘ ਔਲਖ ਹੈ। ਪੰਜਾਬੀ ਨਜ਼ਰੀਆ ਚੈਨਲ ਉਹ ਚਲਾਉਂਦੇ ਨੇ। ਪਹਿਲਾਂ ਕਈ ਸਾਰੇ ਚੈਨਲ, ਸ਼ੁਰੂ ਦੇ ਵਿੱਚ Live Sach TV, ਫਿਰ ਲੋਕ ਆਵਾਜ਼, ਉਸ ਤੋਂ ਬਾਅਦ ਸਪੋਕਸਮੈਨ ਤੇ ਹੋਰ ਕਈ ਚੈਨਲਾਂ ਦੇ ਉੱਪਰ ਕੰਮ ਕਰਨ ਤੋਂ ਬਾਅਦ ਮੋਹਨ ਹੁਣ ਪੰਜਾਬੀ ਨਜ਼ਰੀਆ ਚਲਾ ਰਹੇ ਨੇ। ਤਾਂ ਮੋਹਨ ਨੇ ਪਿਛਲੇ ਦਿਨੀ ਇੱਕ ਵੀਡੀਓ ਆਪਣੇ ਚੈਨਲ ਦੇ ਉੱਪਰ ਪਾਈ, ਜਿਹੜੀ ਵੀਡੀਓ 'ਚ ਲੋਕ ਕਹਿ ਰਹੇ ਨੇ ਕਿ ਨਸ਼ਾ ਬਹੁਤ ਮਿਲਦਾ, ਨਸ਼ਾ ਇੱਥੇ ਆਮ ਮਿਲੀ ਜਾਂਦਾ ਹੈ, ਸਾਡੇ ਪਿੰਡਾਂ 'ਚ ਤਾਂ ਨਸ਼ਾ ਵਾਧੂ ਮਿਲੀ ਜਾਂਦਾ ਹੈ। ਉਹ ਵੀਡੀਓ ਮੋਹਨ ਔਲਖ ਨੇ ਜਦ ਆਪਣੇ ਚੈਨਲ ਤੇ ਪਾਈ ਹੈ, ਤਾਂ ਜੋ ਜਾਣਕਾਰੀ ਆ ਰਹੀ ਹੈ, ਮੋਹਨ ਸਿੰਘ ਹੋਰੀ ਇਹ ਦੱਸਦੇ ਨੇ ਕਿ ਉਹਨਾਂ ਦੇ ਘਰ ਪੁਲਿਸ ਆਉਂਦੀ ਹੈ ਤੇ ਪੁਲਿਸ ਕਹਿੰਦੀ ਹੈ ਵੀ ਉਹ ਜਿਹੜੀ ਵੀਡੀਓ ਪਾਈ ਆ, ਉਹ ਵੀਡੀਓ ਡਿਲੀਟ ਕਰੋ। ਕਮਾਲ ਹੋ ਗਈ। ਪੁਲਿਸ ਨੂੰ ਤਾਂ ਚਾਹੀਦਾ ਹੈ ਵੀ ਨਸ਼ੇ ਦੇ ਖਿਲਾਫ ਕਾਰਵਾਈ ਕਰਕੇ ਤੇ ਮਾਹੌਲ ਇਹੋ ਜਿਹਾ ਬਣਾ ਦੇਣ ਕਿ ਜੇ ਕੋਈ ਐ ਕਹੀ ਵੀ ਜਾਵੇ ਵੀ ਇੱਥੇ ਨਸ਼ਾ ਮਿਲਦਾ ਤੇ ਲੋਕ ਮੰਨਣ ਹੀ ਨਾ। ਤੇ ਪੁਲਿਸ ਕਹਿੰਦੀ ਹੈ ਵੀ ਵੀਡੀਓ ਡਿਲੀਟ ਕਰੋ ਤੇ ਬੋਲਣਾ ਬੰਦ ਕਰੋ। ਉਹ ਕਮਾਲ ਹੈ। ਫਰਜ਼ ਕਰੋ ਪੰਜਾਬ ਦੇ ਵਿੱਚ ਹੁਣ ਸਰਦੀ ਹੈ ਤੇ ਮੈਂ ਇੱਥੇ ਕਹਾਂ ਵੀ ਸਾਡੇ ਪਿੰਡ ਚਾਰ ਚਫੇਰੇ ਬਰਫ਼ ਦੀਆਂ ਰੇਹੜੀਆਂ ਲੱਗੀਆਂ, ਵਾਧੂ ਬਰਫ਼ ਵਿਕਦੀ ਹੈ, ਤੁਸੀਂ ਮੰਨ ਜਾਓਗੇ? ਜਿੰਨਾ ਮਰਜ਼ੀ ਮੈਂ ਬੋਲੀ ਜਾਵਾਂ, ਤੁਸੀਂ ਮੰਨਣਾ ਹੀ ਨਹੀਂ। ਹਾਂ, ਜਿਹੜੀ ਹਕੀਕਤ ਹੈ। ਹੁਣ ਜੇਕਰ ਮੈਂ ਸਰਦੀ ਦੇ ਵਿੱਚ ਇਹ ਕਹਾਂ ਕਿ ਸਾਡੇ ਪਿੰਡ 'ਚ ਸਾਗ, ਗਾਜਰ ਤੇ ਗੋਭੀ ਉਹ ਹੁੰਦੀ ਨਹੀਂ, ਉਹ ਵਿਕਦੀ ਨਹੀਂ, ਤਾਂ ਤੁਸੀਂ ਯਕੀਨ ਕਰ ਲਓਗੇ? ਨਹੀਂ ਕਰਨਾ, ਕਿਉਂਕਿ ਜਿਹੜੀ ਚੀਜ਼ ਹੈਗੀ ਹੈ ਉਹ ਤੁਸੀਂ ਨਹੀਂ ਚ ਨਹੀਂ ਮੰਨਣੀ ਤੇ ਜਿਹੜੀ ਨਹੀਂ ਹੈਗੀ ਉਹ ਤੁਸੀਂ ਕਿਸੇ ਨੇ ਕਬੂਲ ਨਹੀਂ ਕਰਨੀ। ਕਬੂਲ ਕਿਹੜੀ ਚੀਜ਼ ਨੂੰ ਲੋਕ ਕਰਨਗੇ? ਫਰਜ਼ ਕਰੋ ਮੈਂ ਇਹ ਕਹਾਂ ਵੀ ਯਾਰ ਸਾਡੇ ਪਿੰਡ ਤਾਂ ਨਾ ਚਾਰ ਚਫੇਰੇ ਸੇਬਾਂ ਦੇ ਪੌਦੇ ਲੱਗੇ ਆ ਤੇ ਨਾਲ ਬਦਾਮ ਤੇ ਅਖਰੋਟ ਬਹੁਤ ਲੱਗੇ ਆ, ਤੇ ਆਮ ਹੀ ਸਾਡੇ ਪਿੰਡ 'ਚ ਤਾਂ ਅਖਰੋਟ, ਬਦਾਮ ਤੇ ਸੇਬ ਵਾਧੂ ਉੱਥੇ ਤੋੜ ਤੋੜ ਲੋਕ ਖਾਂਦੇ ਆ। ਤੁਸੀਂ ਕੋਈ ਮੰਨੇਗਾ? ਨਹੀਂ ਮੰਨੇਗਾ, ਕਿਉਂਕਿ ਇਹ ਸੱਚ ਨਹੀਂਗਾ। ਅੱਛਾ, ਜੇ ਕੋਈ ਪੰਜਾਬ 'ਚ ਇਹ ਕਹਿੰਦਾ ਵੀ ਚਿੱਟਾ ਸਾਡੇ ਆਮ ਚੱਲੀ ਜਾਂਦਾ ਵਾਧੂ, ਤਾਂ ਜੇ ਬਾਕੀ ਥਾਵਾਂ ਤੇ ਹੈ ਨਹੀਂਗਾ ਤਾਂ ਲੋਕ ਨਹੀਂ ਮੰਨਣਗੇ, ਤੇ ਜੇ ਹੈਗਾ ਤਾਂ ਫਿਰ ਮੰਨਣਗੇ ਵੀ ਯਾਰ ਇਹ ਤਾਂ ਸਾਡੇ ਵੀ ਹੈਗਾ, ਅਜੇ ਚੱਲੀ ਜਾਂਦਾ। ਐਦਾਂ ਪੰਜਾਬ ਪੁਲਿਸ ਜਿੱਦਾਂ ਜਾ ਕੇ ਵੀਡੀਓ ਡਿਲੀਟ ਕਰਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਇਹ ਮੈਨੂੰ ਲੱਗਦਾ ਹੈ ਜੇ ਤਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਤਾਂ ਫਿਰ ਵੀ, ਤੇ ਜੇ ਇਕੱਲੀ ਪੁਲਿਸ ਲੱਗੀ ਇੰਜ ਕਰਨ ਤੇ ਫਿਰ ਵੀ, ਦੋਨੋਂ ਹਾਲਤਾਂ ਦੇ ਵਿੱਚ ਇਹ ਬੜੀਆਂ ਤਰਸਯੋਗ ਤੇ ਬਚਕਾਨਾ ਜਿਹੀਆਂ ਗੱਲਾਂ ਨੇ। ਐਦਾਂ ਕਦੇ ਪਿਛਲੀਆਂ ਸਰਕਾਰਾਂ ਨੇ ਬਹੁਤ ਕੁਝ ਗਲਤ ਕੀਤਾ ਹੈ, ਤਾਂ ਹੀ ਤਾਂ ਲੋਕਾਂ ਨੇ ਉਹਨਾਂ ਨੂੰ ਪਾਸੇ ਕੀਤਾ ਹੈ, ਪਰ ਐਦਾਂ ਨਹੀਂ ਸੀ ਹੋਇਆ ਕਦੇ। ਹੁਣ ਦੇਖੋ, ਪੰਜਾਬ ਸਰਕਾਰ ਜਿੱਦਾਂ ਪਹਿਲਾਂ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ, ਇਸ ਕਰਕੇ ਵੀ ਉਹਨਾਂ ਨੇ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਗੇੜਿਆਂ ਬਾਰੇ ਸਵਾਲ ਕਰ ਲਏ ਵੀ ਹੈਲੀਕਾਪਟਰ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਕਿਉਂ ਉੱਡਿਆ, ਕਿੱਧਰ ਗਿਆ, ਆਰਟੀਆਈ ਰਾਹੀਂ ਸਾਨੂੰ ਦੱਸੋ, ਤੁਸੀਂ ਦੱਸਦੇ ਕਿਉਂ ਨਹੀਂ ਗੇ, ਕਿੱਧਰ ਜਾਂਦਾ ਹੈ, ਕੌਣ ਉਡਾਉਂਦਾ ਹੈ। ਤਾਂ ਹੈਰਾਨਗੀ ਦੀ ਗੱਲ ਹੈ ਕਿ ਪਹਿਲਾਂ ਉਹਨਾਂ ਪੱਤਰਕਾਰਾਂ, ਆਰਟੀਆਈ ਐਕਟਿਵਿਸਟਾਂ ਤੇ ਪਰਚੇ ਦਰਜ ਕੀਤੇ, ਅੱਜ ਪ੍ਰਦਰਸ਼ਨ ਹੈ, ਤੇ ਦੂਜੇ ਪਾਸੇ ਆ ਆਮ ਆਦਮੀ ਪਾਰਟੀ 'ਚ ਬੰਦੇ ਵਾਹਵਾ ਹੈਗੇ ਆ ਸਿਆਣੇ, ਤੇਜ਼ ਤਰਾਰ, ਪਰ ਕਿਉਂ ਇੰਨਾ ਜਲੂਸ ਕਢਵਾਇਆ ਜਾ ਰਿਹਾ ਹੈ, ਮੈਨੂੰ ਸਮਝ ਨਹੀਂ ਆਉਂਦੀ। ਕੀ ਇਹ ਦੂਰ ਅੰਦੇਸ਼ੀ ਹੈ, ਦੂਰਦਰਸ਼ਤਾ ਹੈ ਕਿ ਰਾਈ ਦਾ ਪਹਾੜ ਬਣਾ ਕੇ ਰੌਲਾ ਪਾਉਣਾ, ਲੋਕਾਂ ਦੇ ਵਿੱਚ ਆਪਣਾ ਹੀ ਗ੍ਰਾਫ ਥੱਲੇ ਸੁੱਟੀ ਜਾਣਾ, ਇਹ ਪਤਾ ਨਹੀਂ ਕਿਹੜੀ ਸਿਆਸਤ ਹੈ। ਪੁੱਛਣਾ ਤਾਂ ਫਿਰ ਇਹ ਵੀ ਪਏਗਾ ਕਿ ਕਿਤੇ ਇਹ ਸਾਮ ਦਾਮ ਦੰਡ ਭੇਦ ਵਾਲੀ ਉਹ ਜਿਹੜੀ ਨੀਤੀ ਕਹੀ ਸੀਗੀ ਮਨੀਸ਼ ਸਿਸੋਦੀਆ ਸਾਹਿਬ ਨੇ, ਕਿਤੇ ਉਹੀ ਤਾਂ ਨਹੀਂ ਚੱਲ ਰਹੀ? ਹੁਣ ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਅੱਜ ਮੂੰਹ ਅੱਡੀ ਬੈਠੇ ਨੇ। ਅਗਲੀ ਗੱਲ, ਜਿਹੜੀ ਗੱਲ ਪੱਤਰਕਾਰਾਂ ਨੇ ਪੁੱਛੀ ਸੀ, ਜਿਹਦੇ ਉੱਪਰ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਹੈ, ਕੀ ਉਹ ਪੁੱਛਣਾ ਗੁਨਾਹ ਸੀ? ਨਹੀਂ ਪੁੱਛੀ ਜਾ ਸਕਦੀ? ਪਿਛਲੀਆਂ ਸਰਕਾਰਾਂ ਵੇਲੇ ਪੁੱਛਦੇ ਰਹੇ, ਭਗਵੰਤ ਮਾਨ ਸਾਹਿਬ ਖੁਦ ਸਵਾਲ ਉਠਾਉਂਦੇ ਰਹੇ, ਕਹਿੰਦੇ ਰਹੇ, ਕਮੇਡੀ ਕੈਸਟਾਂ ਦੇ ਵਿੱਚ ਵੀ ਸਵਾਲ ਭਗਵੰਤ ਮਾਨ ਉਠਾਉਂਦੇ ਰਹੇ ਵੀ ਪੁਲਿਸ ਥੱਲੇ ਖੜੀ ਰਹਿੰਦੀ ਹੈ, ਮੰਤਰੀ ਸਾਹਿਬ ਉੱਤੋਂ ਦੀ ਜਹਾਜ਼ 'ਚ ਟੱਪ ਜਾਂਦੇ ਨੇ ਤੇ ਉਹ ਥੱਲੇ ਖੜੇ ਥੱਕ ਜਾਂਦੇ ਨੇ। ਉਦੋਂ ਕਮੇਡੀ ਕੈਸਟਾਂ 'ਚ ਕਹਿੰਦੇ ਰਹੇ ਨੇ। ਫਿਰ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣਿਆ, ਉਹਦੇ ਹਵਾਈ ਜਹਾਜ਼ ਦੇ ਗੇੜਿਆਂ ਦੀ ਚਰਚਾ ਆਮ ਆਦਮੀ ਪਾਰਟੀ ਨੇ ਵੀ ਬਹੁਤ ਕੀਤੀ, ਬੜੇ ਸਵਾਲ ਉਠਾਏ। ਇੱਥੋਂ ਤੱਕ ਕਹਿੰਦੇ ਰਹੇ ਚਰਨਜੀਤ ਚੰਨੀ ਨੇ ਤਾਂ ਹੈਲੀਕਾਪਟਰ ਨੂੰ ਸਾਈਕਲ ਬਣਾਇਆ ਹੋਇਆ। ਤੇ ਅੱਜ ਆਪਦੇ ਵਾਰੀ ਦੇਖੋ ਯਾਰ, ਸਿੱਧੀ ਤੇ ਸਾਫ਼ ਗੱਲ ਹੈ, ਦੂਜਿਆਂ 'ਚ ਵੀ ਬਥੇਰੇ ਨੁਕਸ ਸੀ, ਪਰ ਸਵਾਲਾਂ ਤੇ ਸਭ ਤੋਂ ਵੱਧ ਚਿੜ ਜੇ ਮੈਂ ਕਿਸੇ ਪਾਰਟੀ 'ਚ ਵੇਖੀ ਹੈ ਤਾਂ ਉਹ ਇਹ ਪਾਰਟੀ 'ਚ ਹੀ ਵੇਖੀ ਹੈ, ਜਿਹੜੀ ਕਹਿੰਦੀ ਸੀ ਸਵਾਲ ਕਰਿਆ ਕਰੋ, ਸਵਾਲ ਕਰਨੇ ਚਾਹੀਦੇ ਨੇ। ਲੋਕਾਂ ਨੂੰ ਕਹਿੰਦੇ ਜੀ ਤੁਸੀਂ ਬੋਲਦੇ ਕਿਉਂ ਨਹੀਂ, ਤੁਸੀਂ ਸਵਾਲ ਕਿਉਂ ਨਹੀਂ ਕਰਦੇ, ਤੁਸੀਂ ਸਵਾਲ ਕਿਉਂ ਨਹੀਂ ਉਠਾਉਂਦੇ? ਤੇ ਉਹੀ ਪਾਰਟੀ ਅੱਜ ਸਵਾਲਾਂ ਦੇ ਉੱਪਰ ਸਭ ਤੋਂ ਵੱਧ ਤਕਲੀਫ ਮੰਨਦੀ ਹੈ। ਜਿਹੜੀ ਪਾਰਟੀ ਧਰਨੇ ਲਾ ਲਾ ਕੇ ਬਣੀ, ਮੁਜ਼ਾਹਰੇ ਕਰਕੇ, ਰੈਲੀਆਂ ਕਰਕੇ ਬਣੀ, ਉਹੀ ਪਾਰਟੀ ਅੱਜ ਧਰਨਿਆਂ, ਰੈਲੀਆਂ ਤੇ ਮੁਜ਼ਾਹਰਿਆਂ ਨੂੰ ਜ਼ਹਿਰ ਮੰਨਦੀ ਹੈ। ਹੈਰਾਨਗੀ ਦੀ ਗੱਲ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਇਹ ਕਹਿੰਦੇ ਨੇ ਕਿ ਲੋਕੀ ਜਗ੍ਹਾ ਵੇਖ ਕੇ ਧਰਨਾ ਲਾ ਲੈਂਦੇ ਨੇ, ਵਜ੍ਹਾ ਵੇਖ ਕੇ ਨਹੀਂ ਲਾਉਂਦੇ। ਤੇ ਫਿਰ ਲੋਕ ਅੱਗੋਂ ਕਹਿੰਦੇ ਨੇ, ਅੱਛਾ, ਵਜ੍ਹਾ ਵੇਖਣੀ ਤਾਂ ਇਕੱਲੀ ਤੁਹਾਨੂੰ ਹੀ ਆਉਂਦੀ ਹੈ। ਲੋਕ ਫਿਰ ਯਾਦ ਕਰਾਉਂਦੇ ਨੇ ਵੀ ਆਪ ਤੇ ਜਾ ਕੇ ਜਦੋਂ ਤੁਹਾਡੇ ਕਿਸੇ ਮੰਤਰੀ ਮਤਲਬ ਤੋਂ ਆਗੂ ਕੇਜਰੀਵਾਲ ਸਾਹਿਬ ਹੋਵੇ ਜਾਂ ਕੋਈ ਪਾਠਕ ਹੋਵੇ ਜਾਂ ਕੋਈ ਵੀ ਹੋਵੇ, ਤਾਂ ਜਦੋਂ ਵੀ ਉਹਦੀ ਗ੍ਰਿਫਤਾਰੀ ਭ੍ਰਿਸ਼ਟਾਚਾਰ ਦਾ ਦੋਸ਼ ਲਾ ਕੇ ਵੀ ਅਗਲੇ ਕਰਦੇ ਨੇ, ਤਾਂ ਤੁਸੀਂ ਦਿੱਲੀ ਦੇ ਚੌਂਕਾਂ 'ਚ ਜਾ ਕੇ ਲਿਟ ਜਾਂਦੇ ਹੋ। ਤਾਂ ਲੋਕ ਫਿਰ ਵੀਡੀਓ ਦਿਖਾਉਂਦੇ ਨੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਵੀ, ਆ ਵੇਖੋ ਲਿਟਦੇ ਪਏ ਆ ਦਿੱਲੀ ਜਾ ਕੇ ਚੌਂਕ 'ਚ, ਟ੍ਰੈਫਿਕ ਜਾਮ ਕਰਨ ਦੀ ਕੋਸ਼ਿਸ਼ ਕਰਦੇ ਆ ਤੁਸੀਂ। ਉਹ ਤਾਂ ਠੀਕ ਹੈ, ਪਰ ਜੇਕਰ ਲੋਕ ਦੂਜੇ ਇੰਜ ਕਰਨ ਫੇਰ ਗਲਤ ਹੈ। ਮਤਲਬ ਸਰਕਾਰ ਦੂਜੀਆਂ ਪਾਰਟੀਆਂ ਦੀ ਹੋਵੇ ਤੇ ਤੁਸੀਂ ਇੰਜ ਕਰੋ, ਧਰਨੇ ਵੀ ਲਾਓ, ਮੁਜ਼ਾਹਰੇ ਵੀ ਕਰੋ, ਰੈਲੀਆਂ, ਫਿਰ ਤਾਂ ਠੀਕ। ਸਰਕਾਰ ਤੁਹਾਡੀ ਹੋਵੇ ਤੇ ਫਿਰ ਇੰਜ ਹੋਵੇ, ਫੇਰ ਗਲਤ ਆ। ਵਾਹ ਬਈ ਵਾਹ, ਕਿਆ ਬਾਤਾਂ ਨੇ! ਗਲਤ ਤੇ ਠੀਕ ਦੇ ਪੈਮਾਨੇ ਬਹੁਤ ਵਧੀਆ ਨੇ। ਹੈਂ, ਭਗਵੰਤ ਮਾਨ ਸਾਹਿਬ ਆਪ ਹੀ ਕਹਿੰਦੇ ਹੁੰਦੇ ਸੀ ਆਖੇ ਤੁਸੀਂ ਮਾਰੋ ਤੇ ਪੋਲੇ, ਤੇ ਜੇ ਅਸੀਂ ਮਾਰੀਏ ਤੇ ਠੋਲੇ। ਯਾਰ ਆਹੀ ਗੱਲ ਕਿਉਂ ਆ? ਮੈਨੂੰ ਸਮਝ ਨਹੀਂ ਆਉਂਦੀ, ਇੰਨੇ ਡਬਲ ਤੇ ਦੋਹਰੇ ਮਾਪਦੰਡ ਕਿਉਂ ਨੇ? ਅੱਜ ਜਿਸ ਤਰੀਕੇ ਦੇ ਨਾਲ ਮੋਹਨ ਔਲਖ ਪੱਤਰਕਾਰ ਤੋਂ ਵੀਡੀਓ ਡਿਲੀਟ ਕਰਾਉਣ ਪੁਲਿਸ ਗਈ ਹੈ, ਮੈਨੂੰ ਲੱਗਦਾ ਹੈ ਜੇ ਤਾਂ ਪੁਲਿਸ ਆਪਣੇ ਆਪ ਕਰ ਰਹੀ ਹੈ, ਸਰਕਾਰ ਨੇ ਆਖਿਆ ਨਹੀਂਗਾ, ਫਿਰ ਤਾਂ ਪੁਲਿਸ ਭਾਈ ਕਿਸੇ ਵਿਰੋਧੀ ਪਾਰਟੀ ਦੇ ਇਸ਼ਾਰੇ ਤੇ ਆਮ ਆਦਮੀ ਪਾਰਟੀ ਦਾ ਜਲੂਸ ਕਢਾ ਰਹੀ ਹੈ ਤੇ ਆਮ ਆਦਮੀ ਪਾਰਟੀ ਨੂੰ ਫਿਰ ਪੁਲਿਸ ਦਾ ਨੋਟਿਸ ਲੈਣਾ ਚਾਹੀਦਾ। ਤੇ ਜੇ ਆਪ ਕਹਿ ਕੇ ਕਰਵਾ ਰਹੇ ਨੇ, ਫਿਰ ਮੈਨੂੰ ਲੱਗਦਾ ਹੈ ਲੋਕਾਂ ਨੂੰ ਇਹਨਾਂ ਦਾ ਨੋਟਿਸ ਲੈਣਾ ਚਾਹੀਦਾ, ਕਿਉਂਕਿ ਇਹ ਡੈਮੋਕ੍ਰੈਟਿਕ ਰਾਈਟ ਆ, ਸੰਵਿਧਾਨਕ ਅਧਿਕਾਰ ਆ ਕਿ ਲੋਕ ਆਪਣੇ ਵਿਚਾਰ ਪ੍ਰਗਟ ਕਰ ਸਕਣ। ਪਿਛਲੀਆਂ ਸਰਕਾਰਾਂ ਵੇਲੇ ਤੁਸੀਂ ਤਾਂ ਇੱਥੋਂ ਤੱਕ ਕਿੱਕਲੀਆਂ ਸੁਣਾਓ ਲੋਕਾਂ ਨੂੰ ਵੀ ਚਿੱਟਾ ਮੇਰੇ ਭਾਈ ਦਾ, ਬਾਰਡਰ ਪਾਰੋਂ ਮੰਗਾਈ ਦਾ, ਖੁੱਲ੍ਹਾ ਵਰਤਾਈ ਦਾ, ਤੁਹਾਨੂੰ ਸਾਰਾ ਕੁਝ ਮਾਫ ਕਰਾਈ ਦਾ। ਹੱਦ ਹੋ ਗਈ। ਅਸੀਂ ਨਹੀਂ ਕਹਿੰਦੇ ਪਿਛਲੇ ਵਾਰੀ ਗਲਤ ਨਹੀਂ ਸੀ ਹੁੰਦਾ, ਬਹੁਤ ਗਲਤ ਹੁੰਦਾ ਸੀ, ਪਰ ਸਵਾਲ ਇਹ ਹੈ, ਤੁਸੀਂ ਯਾਰ ਜੋ ਮਰਜ਼ੀ ਬੋਲੋ, ਤੁਸੀਂ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਪਤੀਲੇ ਕਹਿ ਕੇ ਵੀ ਮਾਂਜ ਧਰੋ, ਤੁਸੀਂ ਦੂਜੀਆਂ ਪਾਰਟੀਆਂ ਦੇ ਸੁਖਬੀਰ ਬਾਦਲ ਵਰਗਿਆਂ ਨੂੰ ਮੰਦਬੁੱਧੀ ਬੱਚੇ ਤੱਕ ਵੀ ਕਹਿ ਲਓ, ਤੁਸੀਂ ਸਾਰਾ ਕੁਝ ਕਹਿ ਲਓ, ਤੁਹਾਨੂੰ ਕੋਈ ਸਵਾਲ ਨਾ ਕਰੇ। ਬੱਲੇ ਬਈ ਬੱਲੇ। ਪਤਾ ਨਹੀਂ ਕਿਹੋ ਜਿਹੀ ਇਹ ਸਮਝ, ਕਿਹੋ ਜਿਹੀ ਇਹ ਸੋਚ, ਕਿਹੋ ਜਿਹੀ ਇਹ ਮਾਨਸਿਕਤਾ ਹੈ ਵੀ ਸਾਡੀ ਸਰਕਾਰ 'ਚ ਸਵਾਲ ਨਹੀਂ ਹੋਣਾ ਚਾਹੀਦਾ। ਯਾਰ, ਹਿਟਲਰ ਦੀ ਵੀ ਇੱਕ ਨੀਤੀ ਸੀ, ਉਹ ਸਵਾਲ ਆਪਣੇ ਆਪ ਤੇ ਜਰਦਾ ਨਹੀਂ ਸੀ, ਪਰ ਉਹ ਬਹੁਤੇ ਸਵਾਲ ਦੂਜਿਆਂ ਤੇ ਕਰਦਾ ਨਹੀਂ ਸੀ। ਉਹ ਧਰਨੇ ਲਾਉਂਦਾ ਵੀ ਨਹੀਂ ਸੀ, ਲੱਗਣ ਵੀ ਨਹੀਂ ਦਿੰਦਾ ਸੀ। ਉਹ ਧਰਨੇ ਲਾ ਕੇ ਆਇਆ ਵੀ ਨਹੀਂ ਸੀ। ਤੁਸੀਂ ਜਿਹੜੇ ਤਰੀਕਿਆਂ ਰਾਹੀਂ ਆਏ ਹੋ, ਜਿਹੜੇ ਤਰੀਕੇ ਤੁਸੀਂ ਆ 2027 ਤੋਂ ਬਾਅਦ ਫਿਰ ਸ਼ਾਇਦ ਅਪਣਾਉਣੇ ਆ ਪੰਜਾਬ 'ਚ, ਦਿੱਲੀ 'ਚ ਤੁਸੀਂ ਅਪਣਾ ਰਹੇ ਹੋ। ਦਿੱਲੀ 'ਚ ਤੁਹਾਡੀ ਸਰਕਾਰ ਲੋਕਾਂ ਨੇ ਪਾਸੇ ਕਰਤੀ, ਉੱਥੇ ਤੁਸੀਂ ਧਰਨੇ ਵੀ ਲਾ ਰਹੇ ਹੋ, ਮੁਜ਼ਾਹਰੇ ਵੀ ਕਰ ਰਹੇ ਹੋ, ਆਵਾਜ਼ ਵੀ ਉਠਾ ਰਹੇ ਹੋ। ਉੱਥੇ ਦਿੱਲੀ ਦੇ ਵਿੱਚ ਤੁਸੀਂ ਸਰਕਾਰ ਤੇ 100 ਤਰ੍ਹਾਂ ਦੇ ਸਵਾਲ ਉਠਾ ਰਹੇ ਹੋ। ਕੇਜਰੀਵਾਲ ਨੇ ਪਿਛਲੇ ਦਿਨੀਂ ਉਠਾਏ ਡਾਕਟਰਾਂ ਤੇ, ਅਗਲੇ ਕਹੀ ਜਾਂਦੇ ਨੇ ਅਸੀਂ ਪਰਚਾ ਦਰਜ ਕਰਨਾ ਕੇਜਰੀਵਾਲ ਤੇ, ਇਹਨੇ ਐਦਾਂ ਦੇ ਸਵਾਲ ਕਿਉਂ ਉਠਾਏ ਨੇ? ਤਾਂ ਮਤਲਬ ਇਹ ਡਬਲ ਕੀ, ਕਿਉਂ? ਹੱਦ ਹੋ ਗਈ। ਤੁਸੀਂ ਕਿਉਂ ਕਰ ਰਹੇ ਹੋ ਜੋ ਤੁਸੀਂ ਜਰਨਾ ਨਹੀਂ? ਇੱਕ ਨੀਤੀ ਹੈ ਨਾ ਕਿ ਜੋ ਜਰਨਾ ਨਹੀਂ ਉਹ ਕਰਨਾ ਨਹੀਂ, ਜੋ ਸਹਿਣਾ ਨਹੀਂ ਉਹ ਕਹਿਣਾ ਨਹੀਂ। ਆਪਾਂ ਕੀ ਕਰਦੇ ਹਾਂ? ਦੋਗਲਾਪਣ ਕਰਦੇ। ਸਭ ਕੁਛ ਆ, ਜਰਦੇ ਕੱਖ ਨਹੀਂ। ਕਹਿੰਦੇ ਬਹੁਤ ਕੁਛ ਆ, ਸਹਿੰਦੇ ਕੱਖ ਨਹੀਂ। ਇਹ ਨੀਤੀ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਥੱਲੇ ਸੁੱਟ ਦੇਣਾ। ਆਮ ਆਦਮੀ ਪਾਰਟੀ ਇਸ ਟਾਈਮ ਸੱਤਾ ਦੇ ਨਸ਼ੇ 'ਚ ਹੈ। ਸੱਤਾ ਦਾ ਨਸ਼ਾ ਚਿੱਟੇ ਨਾਲੋਂ ਭੈੜਾ ਹੁੰਦਾ। ਇਹ ਜਿਹਨੂੰ ਜਿਹਨੂੰ ਚੜ੍ਹਿਆ ਕੁਝ ਦਿਖਣ ਨਹੀਂ ਉਦੋਂ ਦਿੰਦਾ, ਕਿਉਂਕਿ ਜੀ ਹਜ਼ੂਰੀਏ ਨੇੜੇ ਲੱਗਦੇ ਨੇ, ਗਨਮੈਨ ਹੋਰ ਕਿਸੇ ਨੂੰ ਲੱਗਣ ਹੀ ਨਹੀਂ ਦਿੰਦੇ। ਔਰ ਚਾਰ ਚੁਫੇਰਿਓਂ ਜਦੋਂ ਬੁੱਕੇ ਮਿਲਦੇ ਨੇ, ਜੀ ਹਜ਼ੂਰੀਏ ਮਿਲਦੇ ਨੇ, ਬੰਦੇ ਨੂੰ ਐਂ ਲੱਗਦਾ ਮੈਂ ਤਾਂ ਬੱਲੇ ਬੱਲੇ ਹੋਈ ਪਈ, ਮੈਂ ਤਾਂ ਕੋਈ ਪਾਤਸ਼ਾਹ ਹੀ ਬਣਿਆ ਹੋਇਆ, ਬਸ ਥੱਲੇ ਸਾਰੇ ਮੇਰੀ ਜੀ ਜੀ ਕਰੀ ਜਾਂਦੇ ਨੇ, ਵਾਹ ਵਾਹ ਕਰੀ ਜਾਂਦੇ ਨੇ ਬਸ। ਇਸੇ ਕਰਕੇ ਜਿਨ੍ਹਾਂ ਦੀ ਆਖਰੀ ਸਰਕਾਰ ਹੁੰਦੀ ਆ, ਉਦੋਂ ਬਾਅਦ ਤਿੰਨ ਤਿੰਨ ਚਾਰ ਚਾਰ ਵੇਰਾ ਨਹੀਂ ਬਣਦੀ, ਉਹ ਵੀ ਆਪਣੇ ਆਖਰੀ ਦਿਨਾਂ ਤੱਕ ਨਹੀਂ ਸੀ ਸਮਝ ਪਾਏ ਵੀ ਉਹ ਕਿਵੇਂ ਗਲਤ ਕਰ ਰਹੇ ਨੇ, ਕਿਉਂ ਗਲਤ ਕਰ ਰਹੇ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਹੁਣ ਆਮ ਆਦਮੀ ਪਾਰਟੀ ਨੂੰ ਇਹ ਲਾਜ਼ਮੀ ਚੀਜ਼ਾਂ ਵਕਤ ਰਹਿੰਦਿਆਂ ਵਿਚਾਰ ਲੈਣੀਆਂ ਚਾਹੀਦੀਆਂ ਨੇ। ਪੀਛੇ ਪਛਤਾਇਆ ਕਿਆ ਹੋਤ, ਜਬ ਚਿੜੀਆ ਚੁਗ ਗਈ ਖੇਤ। ਬਹੁਤ ਮਿਹਰਬਾਨੀ।